ਇਸ ਤੋਂ ਬਾਅਦ ਸਾਥੀ ਸੁਖਵਿੰਦਰ ਸਿੰਘ, ਲੋਕ ਸੰਗਰਾਮ ਮੋਰਚਾ ਪੰਜਾਬ।
ਕਾਮਰੇਡ ਗੁਰਦਿਆਲ ਸਿੰਘ ਪਹਾੜਪੁਰੀ ਦੇ ਸ਼ਰਧਾਂਜਲੀ ਸਮਾਗਮ 'ਚ ਪਹੁੰਚੇ ਮੇਰੇ ਭੈਣੋ ਭਰਾਓ, ਕਿਸੇ ਸ਼ਾਇਰ ਨੇ ਲਿਖਿਆ, ਜੰਗ 'ਚ ਜਾਣ ਵਾਲੇ ਬੰਦੇ, ਜੰਗ 'ਚ ਜਾਣ ਵਾਲੇ ਬੰਦੇ ਆਮ ਨਹੀਂ ਹੁੰਦੇ, ਜਦੋਂ ਪਤਾ ਹੋਵੇ ਕਿ ਸੀਨਿਆਂ 'ਚ
ਹਾਂ, ਲਾਈਟ ਇੱਥੋਂ ਜ਼ਿਆਦਾ ਆ ਰਹੀ ਹੈ ਤੇ ਫਰੰਟ
ਲਾਈਟ ਆਉਂਦੀ ਹੈ,
ਸੇਕ ਹੋਣਗੇ।
ਜ਼ਿਆਦਾ ਆ ਰਹੀ ਹੈ ਥੋੜ੍ਹੀ,
ਇਹ ਬੰਦ ਕਿਵੇਂ ਕਰਨਾ?
ਸਾਥੀ
ਇੱਕ ਅੱਧਾ ਗੱਦਾ ਲੱਗ ਸਕਦਾ ਹੋਰ।
ਗੁਰਦਿਆਲ ਸਿੰਘ ਪਹਾੜਪੁਰੀ
ਕਿਉਂਕਿ ਫਿਰ ਉਹ ਫੇਸ ਨਾ ਉਹਨਾਂ ਵਧੀਆ।
ਦੀ ਸਿਆਸੀ ਜ਼ਿੰਦਗੀ ਉਹ ਸਮੇਂ ਸ਼ੁਰੂ ਹੁੰਦੀ ਹੈ ਜਦੋਂ ਪੱਛਮੀ ਬੰਗਾਲ ਦੇ ਅੰਦਰ ਨਕਸਲਬਾੜੀ ਲਹਿਰ ਦੀ ਇੱਕ ਨਾਅਰਾ ਚੱਲ ਰਿਹਾ ਸੀ ਕਿ ਨਕਸਲਬਾੜੀ ਦੀ ਪੈਂਦੀ ਗੂੰਜ,
ਕਿਹੜਾ ਵੀ ਰੋਸ਼ਨੀ ਵਾਲੀ ਪਰਲੇ ਬੰਨੇ ਲੈਣੀ
ਲੋਟੂ ਢਾਣੀ ਦੇਣੀ ਹੂੰਝ।
ਹਾਂ, ਇਸ ਤੋਂ
ਵੈਸਟ ਲੈਣੀ
ਇੱਥੋਂ ਜ਼ਿਆਦਾ।
ਇਹ ਨਾਅਰਾ ਕਿਹੜੀ ਸਿਆਸਤ ਦਾ, ਕਿਹੜੇ ਇਨਕਲਾਬ ਦਾ ਪ੍ਰਤੀਕ ਸੀ?
ਕੁਝ ਗੱਦੇ ਗੁੱਦੇ ਕਰ ਲੈਣੇ ਆ।
ਤਾਂ ਉਸ ਸਮੇਂ
ਦੇਖ ਲਓ ਜੇ ਹੋ ਜਾਵੇ।
ਭਾਰਤ ਦੇ ਅੰਦਰ ਜਿਹੜੀ ਕਮਿਊਨਿਸਟ ਇਨਕਲਾਬੀ ਲਹਿਰ ਨੇ ਜਨਮ ਲਿਆ,
ਗੱਦਾ ਖੜਾ ਕਰਕੇ ਦੇਖ ਲੈਂਦੇ ਵੀ ਧੁੱਪ ਆਉਂਦਾ।
ਹਾਂ।
ਉਹਨਾਂ ਦੇ ਮੋਢੀਆਂ ਵਿੱਚੋਂ ਜਿਨ੍ਹਾਂ ਨੇ ਇਨਕਲਾਬ ਦੀ ਪ੍ਰਤੀਬੱਧਤਾ ਨੂੰ, ਇਨਕਲਾਬ ਦੇ ਨਾਅਰੇ ਨੂੰ, ਇਨਕਲਾਬੀ ਪੋਲਿਟਿਕਸ ਨੂੰ ਜਿਉਂਦਾ ਰੱਖਣ ਖਾਤਰ, ਅੱਗੇ ਵਧਣ ਖਾਤਰ ਪਿੰਡ ਨਕਸਲਬਾੜੀ ਤੋਂ ਸ਼ੁਰੂ ਹੋ ਕੇ ਭਾਰਤ ਦੇ ਵੱਖ-ਵੱਖ ਕੋਨਿਆਂ 'ਚ, ਵੱਖ-ਵੱਖ ਸੂਬਿਆਂ 'ਚ ਉਹ ਵਿਚਾਰਧਾਰਾ ਦਾ ਪ੍ਰਚਾਰ ਕੀਤਾ। ਅਸਲੀ ਵਿਚਾਰਧਾਰਾ ਜਿਹੜੀ ਇਨਕਲਾਬ ਲਿਆਉਣਾ ਚਾਹੁੰਦੀ ਹੈ, ਜਿਹੜੀ ਭਾਰਤ ਦੇ ਅੰਦਰ ਲੋਕਾਂ ਦੀ ਮੁਕਤੀ ਚਾਹੁੰਦੀ ਹੈ, ਤਾਂ ਉਹਦੇ ਬਹੁਤ ਸਾਰੇ ਆਗੂ ਪੰਜਾਬ ਦੇ ਅੰਦਰ ਵੀ ਲੜ ਕੇ ਕੱਟ ਮਰੇ, ਪਰ ਅਡੋਲ ਉਸ ਰਾਜਨੀਤੀ ਤੇ, ਉਸ ਵਿਚਾਰਧਾਰਾ ਤੇ ਖੜੇ ਰਹੇ। ਮੈਨੂੰ ਯਾਦ ਹੈ, ਬਹੁਤ ਛੋਟੇ ਛੋਟੇ ਹੁੰਦੇ ਸੀ ਜਦੋਂ ਪੰਜਾਬ ਦੇ ਅੰਦਰ ਕਮਿਊਨਿਸਟ ਇਨਕਲਾਬੀਆਂ ਦਾ ਕਤਲੇਆਮ ਮਚਾਇਆ ਗਿਆ, ਔਰ 80 ਸਾਲ ਦੇ ਬੂਟਾ ਸਿੰਘ ਤੱਕ ਉਹਨਾਂ ਦਾ ਕਤਲੇਆਮ ਮਚਾ ਕੇ ਲਹਿਰ ਦਾ ਖੁਰਾ ਖੋਜ ਮਿਟਾਉਣ ਦੀ ਕੋਸ਼ਿਸ਼ ਕੀਤੀ ਗਈ। ਇੱਥੋਂ ਤੱਕ ਜਿਨ੍ਹਾਂ ਨੂੰ ਆਪਣੇ ਕਹਿੰਦੇ ਆ, ਉਹਨਾਂ ਨੇ ਵੀ ਇਹ ਕਹਿ ਕੇ ਫਖਰ ਮਹਿਸੂਸ ਕੀਤਾ ਕਿ ਅਸੀਂ ਖੱਬੇ ਅੱਤਵਾਦ ਨੂੰ ਮਾਰਨਾ ਚਾਹੁੰਦੇ ਹਾਂ, ਖਤਮ ਕਰਨਾ ਚਾਹੁੰਦੇ ਹਾਂ। ਉਹ ਪੱਛਮੀ ਬੰਗਾਲ ਦੀ ਸਰਕਾਰ ਨੇ ਵੀ ਸੈਂਕੜਿਆਂ ਦੀ ਗਿਣਤੀ 'ਚ ਔਰ ਭਾਰਤ ਦੀ ਸਰਕਾਰ ਨੇ ਸਾਰੇ ਸੂਬਿਆਂ 'ਚ ਉਹ ਕਤਲੇਆਮ ਮਚਾਇਆ। ਪਰ ਹਰ ਮਿੱਟੀ ਦੀ ਆਪਣੀ ਖਸਲਤ, ਹਰ ਮਿੱਟੀ ਕੁੱਤਿਆਂ ਨਹੀਂ ਭੁਰਦੀ ਤੇ ਹਰ ਖੱਟਰ ਮੱਥਾ ਨਹੀਂ ਝੁਕਦਾ ਤੇ ਹਰ ਛੱਲ ਬੰਨ ਲਾਇਆ ਨਹੀਂ ਰੁਕਦੀ। ਉਹ ਕਤਲੇਆਮ ਨੇ ਜਿਹੜਾ ਇੱਥੋਂ ਦੀ ਸਟੇਟ ਨੇ, ਇੱਥੋਂ ਦੇ ਭਾਰਤੀ ਹਕੂਮਤ ਨੇ ਸੋਚਿਆ ਸੀ ਕਿ ਅਸੀਂ ਇਹ ਇਨਕਲਾਬੀ ਲਹਿਰ ਦਾ ਖੁਰਾ ਖੋਜ ਮਿਟਾ ਦਿਆਂਗੇ, ਤੇ ਮੈਨੂੰ ਇਸ ਗੱਲ ਦਾ ਪਤਾ ਹੈ ਕਿ ਉਸ ਕਤਲੇਆਮ ਤੋਂ ਬਾਅਦ ਵੱਡੀ ਪੱਧਰ ਤੇ ਸਾਰੇ ਜੰਗਲੀ ਪਹਾੜੀ ਏਰੀਏ ਦੇ ਵਿੱਚ ਜੰਗਲ ਦੀ ਅੱਗ ਵਾਂਗ ਇਨਕਲਾਬੀ ਲਹਿਰ ਨੇ ਆਪਦੇ ਪੈਰ ਜਮਾਏ ਔਰ ਭਾਰਤ ਦੀ ਹਕੂਮਤ ਨੂੰ ਇਹ ਗੱਲ ਕਹਿਣੀ ਪਈ ਕਿ ਸਭ ਤੋਂ ਵੱਡਾ ਖਤਰਾ ਜੇ ਭਾਰਤ ਦੀ ਹਕੂਮਤ ਨੂੰ ਹੈ ਤਾਂ ਉਹ ਇੱਥੋਂ ਦੀ ਨਕਸਲਵਾਦੀ ਮਾਓਵਾਦੀ ਲਹਿਰ ਤੋਂ ਹੈ, ਕਾਮਰੇਡਾਂ ਦੀ ਲਹਿਰ ਤੋਂ ਹੈ, ਨਕਸਲਵਾਦ ਤੋਂ ਖਤਰਾ ਹੈ। ਇਸ ਕਰਕੇ ਸਭ ਤੋਂ ਵੱਧ ਅੱਜ ਇਹਦੇ ਉੱਤੇ ਇੱਥੋਂ ਦੀਆਂ ਹਾਕਮ ਜਮਾਤਾਂ ਕਤਲੇਆਮ ਮਚਾਉਣ ਤੇ ਤੁਲੀਆਂ ਹੋਈਆਂ, ਪਰ ਲਹਿਰ ਰੁਕੀ ਨਹੀਂ। ਅੱਜ ਵੀ 14-15 ਹਜ਼ਾਰ ਦੇ ਕਰੀਬ ਜਿਹੜੇ ਉਹਦੇ ਸਿਆਸੀ ਕਾਰਕੁਨ ਨੇ, ਉਹ ਜੇਲ੍ਹਾਂ ਵਿੱਚ ਬੰਦ ਨੇ। ਅੱਜ ਵੀ ਪਹਾੜਪੁਰੀਏ ਵਰਗੇ ਜਿਹੜੇ ਸਾਰੀ ਸਾਰੀ ਜ਼ਿੰਦਗੀ ਆਪਦੀਆਂ ਦੁਸ਼ਵਾਰੀਆਂ ਝੱਲਦਿਆਂ ਹੋਇਆਂ ਔਰ ਗੁਪਤਵਾਸ ਰਹਿ ਕੇ ਇਨਕਲਾਬੀ ਲਹਿਰ ਨੂੰ ਸਜਦਾ ਕਰਦੇ ਹੋਏ ਅੱਗੇ ਵਧ ਕੇ ਉਹਨਾਂ ਨੇ ਕੁਰਬਾਨੀਆਂ ਕੀਤੀਆਂ। ਅੱਜ ਹਕੂਮਤ ਨੇ ਐਲਾਨ ਕੀਤਾ ਹੈ ਕਿ ਨਕਸਲਵਾਦ ਦਾ ਜਿਹੜਾ ਉਹਦਾ ਖਾਤਮਾ ਕੀਤਾ ਜਾਏਗਾ। ਚੋਣਾਂ ਜਿੱਤੀਆਂ ਉਹਨਾਂ ਨੇ ਪਿਛਲੇ ਸਮੇਂ ਦੌਰਾਨ, ਅਮਿਤ ਸ਼ਾਹ ਵਰਗਿਆਂ ਨੇ, ਇੱਥੋਂ ਦੇ ਮੋਦੀ ਵਰਗਿਆਂ ਨੇ। ਇਸ ਲਈ ਅੱਜ ਉਹਨਾਂ ਨੇ ਟੀਚਾ ਮਿੱਥਿਆ। ਟੀਚਾ ਕੀ ਹੈ ਕਿ ਮਾਰਚ 26 ਤੱਕ ਇਹਦਾ ਖਾਤਮਾ ਕਰ ਦਿੱਤਾ ਜਾਏਗਾ। ਇਹਦੇ ਖਾਤਮੇ ਦਾ ਮਤਲਬ ਹੈ ਮਾਰਚ 26 ਤੱਕ ਤੁਹਾਡੀ ਜ਼ਮੀਨੀ ਲੜਾਈ ਹੈ ਜਿਹੜੀ, ਤੁਹਾਡੀ ਜ਼ਮੀਨ ਹੈ ਜਿਹੜੀ, ਭਾਰਤ ਦੇ ਕਾਰਪੋਰੇਟਾਂ ਨੂੰ ਦੇਣ ਵਾਸਤੇ ਉਹਨਾਂ ਨੇ ਐਲਾਨ ਕਰ ਦਿੱਤਾ ਹੈ ਕਿ ਜਿਵੇਂ ਮਰਜ਼ੀ ਖੋਹਣੀ ਪਵੇ, ਜਿਵੇਂ ਮਰਜ਼ੀ ਇਸ ਤੇ ਕਬਜ਼ਾ ਕੀਤਾ ਜਾਵੇ, ਉਹ ਕਰਨ ਵਾਸਤੇ ਐਲਾਨ ਕੀਤਾ ਹੈ। ਤੇ ਜਿਹਦੀ ਰੋਕ ਬਣ ਰਹੇ ਹੈ ਇੱਥੋਂ ਦੇ ਕਮਿਊਨਿਸਟ ਇਨਕਲਾਬੀ। ਅੱਜ ਝਾਰਖੰਡ, ਆਂਧਰਾ, ਬਿਹਾਰ, ਛੱਤੀਸਗੜ੍ਹ, ਬਸਤਰ ਨੰਗੇ ਚਿੱਟੇ ਰੂਪ ਚ ਪਿੰਡਾਂ ਦੇ ਪਿੰਡ ਕਤਲ ਕੀਤੇ ਜਾ ਰਹੇ ਆ।
ਅੱਜ ਜੇ ਅਸੀਂ ਇਸ ਸਟੇਜ ਤੋਂ ਇਹ ਕਹਿਣਾ ਹੋਵੇ ਕਿ ਪਹਾੜਪੁਰੀਏ ਦੀ ਜਿਹੜੀ ਜ਼ਿੰਦਗੀ ਹੈ, ਉਸ ਨਕਸਲੀ ਲਹਿਰ ਖਾਤਰ, ਉਸ ਵਿਚਾਰਧਾਰਾ ਖਾਤਰ, ਮਾਰਕਸਵਾਦੀ ਲਹਿਰਵਾਦੀ ਔਰ ਇਨਕਲਾਬ ਲਈ ਪਾਰਟੀ ਸਭ ਤੋਂ ਮੁੱਖ ਹੁੰਦੀ ਹੈ, ਉਹਦੀ ਉਸਾਰੀ ਵਾਸਤੇ ਜਿਹੜਾ ਉਹਨਾਂ ਨੇ ਯੋਗਦਾਨ ਪਾਇਆ, ਉਹਦੇ 'ਚ ਹਿੱਸਾ ਪਾਇਆ, ਤਾਂ ਉਹਨੂੰ ਯਾਦ ਕਰਨਾ ਬਣਦਾ ਹੈ। ਤੇ ਇਸ ਤੋਂ ਬਿਨਾਂ ਹੋਰ ਕੋਈ ਰਾਹ ਨਹੀਂ ਕਿ ਜਿਵੇਂ ਸਾਰੇ ਹੀ ਭਾਰਤ ਦੇ ਵਿੱਚ ਇਹ ਨਾਰਾ ਪ੍ਰਚਲਿਤ ਹੋਇਆ ਕਿ ਇੱਕ ਹੀ ਰਾਸਤਾ, ਇੱਕ ਹੀ ਰਾਸਤਾ, ਨਕਸਲਬਾੜੀ ਇੱਕ ਹੀ ਰਾਸਤਾ। ਇਸ ਕਰਕੇ ਇਸ ਰਾਹ ਤੋਂ ਬਿਨਾਂ, ਇਸ ਇਨਕਲਾਬੀ ਵਿਚਾਰਧਾਰਾ ਤੋਂ ਬਿਨਾਂ ਜੇ ਮਾਓ ਨੂੰ ਅਸੀਂ ਸੱਚੀ ਵਿਚਾਰਧਾਰਾ ਦੇ ਤੌਰ ਤੇ ਗ੍ਰਹਿਣ ਕਰੀਏ, ਤਾਂ ਉਹਨੇ ਕਿਹਾ ਕਿ ਇਨਕਲਾਬ ਲਈ ਤਿੰਨ ਹਥਿਆਰ ਜ਼ਰੂਰੀ ਹੈ। ਗੁਪਤ ਪਾਰਟੀ ਜ਼ਰੂਰੀ ਹੈ, ਇਨਕਲਾਬੀ ਪਾਰਟੀ ਜ਼ਰੂਰੀ ਹੈ, ਲੋਕਾਂ ਦਾ ਇਕੱਠ ਜ਼ਰੂਰੀ ਹੈ, ਸਾਂਝਾ ਮੋਰਚਾ ਜ਼ਰੂਰੀ ਹੈ, ਤੇ ਇਹਦੇ ਲਈ ਉਹਦੇ ਕੋਲੇ ਆਪਦੀ ਇੱਕ ਫੌਜ ਹੋਣੀ ਜ਼ਰੂਰੀ ਹੈ। ਔਰ ਤਿੰਨੋਂ ਕਾਰਜ ਜੇ ਸਾਡੀਆਂ ਇਨਕਲਾਬੀ ਸ਼ਕਤੀਆਂ ਨਹੀਂ ਤੋਰਦੀਆਂ, ਇਨਕਲਾਬੀ ਸ਼ਕਤੀਆਂ ਨਹੀਂ ਗ੍ਰਹਿਣ ਕਰਦੀਆਂ, ਤਾਂ ਲਾਜ਼ਮੀ ਹੈ ਕਿ ਸਾਡਾ ਜਿਹੜਾ ਇਹ ਸੋਚ ਵਿਚਾਰਧਾਰਾ ਤੇ ਇਨਕਲਾਬ ਆ ਜਿਹੜਾ, ਉਹ ਪੂਰਨ ਨੇਪਰੇ ਨਹੀਂ ਚੜ੍ਹ ਸਕੂਗਾ। ਸਾਡੇ ਸਾਰਿਆਂ ਦੇ ਸੋਚ ਵਿਚਾਰ ਦਾ ਮੁੱਦਾ ਹੈ ਕਿ ਅਸੀਂ ਵੱਖ-ਵੱਖ ਹੁੰਦਿਆਂ ਹੋਇਆਂ ਵੀ ਇੱਕ ਨਿਸ਼ਾਨੇ ਨੂੰ ਸਮਰਪਿਤ ਹੈ। ਵੱਖ-ਵੱਖ ਹੁੰਦਿਆਂ ਹੋਇਆਂ ਵੀ ਇਸ ਗੱਲ ਤੇ ਇਕਜੁੱਟਤਾ ਹੈ ਕਿ ਇਨਕਲਾਬ ਆਉਣਾ ਚਾਹੀਦਾ ਹੈ, ਇਨਕਲਾਬੀ ਸ਼ਕਤੀਆਂ ਦਾ ਰਾਜ ਆਉਣਾ ਚਾਹੀਦਾ ਹੈ, ਲੋਕਾਂ ਦੀ ਮੁਕਤੀ ਹੋਣੀ ਚਾਹੀਦੀ ਹੈ। ਇਸ ਕਰਕੇ ਅੱਜ ਦੇ ਇਸ ਦਿਨ ਦੇ ਉੱਤੇ ਮੈਂ ਜਿੱਥੇ ਉਸ ਸਾਥੀ ਨੂੰ, ਕਾਮਰੇਡ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ, ਉੱਥੇ ਉਹਦੇ ਪਰਿਵਾਰ ਨੂੰ, ਜਿਨ੍ਹਾਂ ਨੇ ਉਹਦੀ ਜ਼ਿੰਦਗੀ ਦੌਰਾਨ ਅਨੇਕਾਂ ਹੀ ਕਸ਼ਟ ਝੱਲੇ ਹੋਣਗੇ, ਪਰ ਕਿਉਂਕਿ ਇਹ ਕੋਈ ਅਜਿਹੀ ਜਥੇਬੰਦੀ ਨਹੀਂ ਜਿਹਦੇ ਵਿੱਚ ਉਹ ਕੰਮ ਕਰਦਾ ਸੀ ਕਿ ਜਿਹਦੇ ਵਿੱਚ ਜਦੋਂ ਅੱਗੇ ਵਧਣਾ ਹੋਵੇ ਤਾਂ ਪੈਰ ਪੈਰ ਤੇ, ਮੋੜ ਮੋੜ ਤੇ ਜਾ ਕੇ ਸਾਡੇ ਸਾਹਮਣੇ ਸਾਡਾ ਰਾਹ ਰੋਕਦੀਆਂ ਨੇ ਇੱਥੋਂ ਦੀਆਂ ਹਾਲਤਾਂ। ਇਸ ਕਰਕੇ ਉਹਨੂੰ ਪੂਰਾ ਕਰਦਿਆਂ ਹੋਇਆਂ, ਉਸ ਰਾਹ ਤੇ ਚੱਲਦਿਆਂ ਹੋਇਆਂ ਉਹਨੇ ਆਪਦੀ ਜ਼ਿੰਦਗੀ ਨਿਛਾਵਰ ਕੀਤੀ ਹੈ। ਅਸੀਂ ਲੋਕ ਸੰਗਰਾਮ ਮੋਰਚੇ ਦੀ ਤਰਫੋਂ ਔਰ ਉਹਦੀਆਂ ਹਮ ਖਿਆਲ ਜਥੇਬੰਦੀਆਂ ਦੀ ਤਰਫੋਂ ਉਹਨੂੰ, ਇਨਕਲਾਬੀ ਘਾਲਣਾ ਨੂੰ ਲਾਲ ਸਲਾਮ ਕਹਿੰਦੇ ਆ। ਲਾਲ ਸਲਾਮ, ਲਾਲ ਸਲਾਮ।